ਹਾਂਜੀ ਸਤਿ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ
ਆ ਚੜੀ ਹੋ ਜਾਂਦੀ ਉੱਪਰ ਨੂੰ ਮੈਂ ਕਹਿੰਦੀ ਛੋਟੀ ਜਾਵੇ
ਨਹੀਂ ਛੋਟੀ ਨਹੀਂ ਹੈਗੀ ਬਲੈਣ ਪਾਈ ਥੱਲੇ
ਰੱਖੇ ਜੀ। ਤੇ ਹੋ ਗਿਆ ਜੀ ਸ਼ਾਮ ਦਾ ਟਾਈਮ ਤੇ ਹਨੇਰਾ ਕਾਫੀ ਹੋ ਗਿਆ ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਵੀ ਸਿਆਲ ਦੇ ਦਿਨ ਜਿਹੜਾ ਇਹ ਟਾਈਮ ਪਤਾ ਹੀ ਨਹੀਂ ਲੱਗਦਾ, ਹੁਣ ਤਾਂ ਖੜਦਾ ਹੀ ਨਹੀਂ। ਸ਼ਾਮ ਦੇ ਕਦੋਂ ਪੰਜ ਵੱਜ ਗਏ ਜੀ, ਕਦੋਂ ਰਾਤ ਆ ਗਈ, ਹੁਣ ਨਹੀਂ ਦਿਨ ਖੜਦੇ ਕਿਉਂਕਿ ਦਿਨ ਹੋ ਗਏ ਆ ਜੀ ਛੋਟੇ, ਰਾਤਾਂ ਹੋ ਗਈਆਂ ਲੰਬੀਆਂ। ਤੇ ਪਹੁੰਚੇ ਹੋਏ ਆ ਇੱਧਰ ਬੀਬੀ ਕੋਲ। ਹਾਂ ਬੀਬੀ।
ਮੈਂ ਠੀਕ ਠਾਕ ਹੈ ਪੁੱਤ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਮਹਾਰਾਜ ਸਾਹਿਬ ਨੂੰ ਤੰਦਰੁਸਤੀ ਰੱਖੇ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ
ਮਨਿੰਦਰ ਜਾਣਾ ਢਾਬੇ ਤੇ
ਹੋਰ
ਹਾਂ ਵੀ ਚੱਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇੱਧਰ ਅੰਗਦ ਵੀ ਬੈਠਾ ਹੈ। ਪਹਿਲਾਂ ਤਾਂ ਹੁਣ ਸਿਆਲ ਦੀ ਸ਼ੁਰੂਆਤ ਸ਼ੁਰੂ ਹੈ ਮਨਿੰਦਰ ਤੋਂ। ਪਹਿਲਾਂ ਤਾਂ ਤੇ ਆਉਂਦੀਆਂ ਕਿਹੜੀਆਂ ਵਰਦੀਆਂ
ਕਿਉਂਕਿ ਪਤਾ ਕਿਆ ਗੱਲ ਹੈ ਜੀ, ਮਨਿੰਦਰ ਦੇ ਸਕੂਲ ਦੇ ਵਿੱਚ ਤਾਂ ਵਰਦੀ ਨੂੰ ਤਕਰੀਬਨ ਹਫ਼ਤਾ ਦਸ ਦਿਨ ਹੋ ਗਏ ਕਹਿੰਦਿਆਂ ਨੂੰ ਵੀ ਭਾਈ ਆਪਣੇ ਬੱਚੇ ਦੇ ਪੂਰੀ ਵਰਦੀ ਵੀ ਜਿਹੜਾ ਟਰੈਕ ਸੂਟ ਲੱਗਿਆ ਹੋਇਆ ਠੰਡ ਵਾਲਾ ਉਹ ਲਾ ਭੇਜਿਆ ਕਰੋ ਪਾ ਕੇ।
6 ਮਹੀਨੇ ਹੂੰ
ਤੇ ਅੱਜ ਮਨਿੰਦਰ ਕਹਿੰਦਾ ਜੀ ਡੈਡੀ ਜਿਵੇਂ ਮਰਜ਼ੀ ਕਰੋ ਮੰਮੀ ਵੀ ਮੈਨੂੰ ਭਾਈ ਸੂਟ ਤੁਸੀਂ ਜਿਹੜਾ ਠੰਡ ਵਾਲਾ ਕੱਢੋ, ਤਾਂ ਕਰਕੇ ਇਹ ਵੀ ਕੱਢਣਾ ਹੈ ਵਰਦੀ ਸੌਰੀ ਟਰੈਕ ਸੂਟ ਵਰਦੀ।
ਵਰਦੀ ਹੈ, ਸੂਟ ਨਹੀਂ। ਹਾਂਜੀ 6 ਮਹੀਨੇ ਬਾਅਦ 6 ਮਹੀਨੇ ਉਹ ਚੱਲਦੀ ਹੈ 6 ਮਹੀਨੇ ਇਹ ਚੱਲਦੀ ਹੈ।
ਹਾਂ ਫੇਰ ਭਾਈ ਇਹ ਲੈਣ ਆਏ ਆ ਤੇ ਬੀਬੀ ਇਹਨੂੰ ਕਿਆ ਹੋ ਗਿਆ, ਬੀਬੀ ਇੱਕੜ ਬੈਠੀ ਆ, ਕਿਆ ਗੱਲ ਆ?
ਹਾਂ
ਨਹੀਂ ਮੈਂ ਤਾਂ ਨਹੀਂ ਮੈਂ ਤਾਂ ਛੇਤੀ ਬੈਠੀ
ਮੰਮੀ ਪਤਾ ਕਿਆ ਸੋਚਦੀ ਆ ਮੈਂ ਮੈਂ ਨਾ ਮੰਮੀ ਦੇ ਸਾਹਮਣੇ ਆ ਸੂਟ ਪਵਾ ਕੇ ਦਿਖਾਏ ਆ। ਮੈਂ ਕਹੀ ਜਾਂਦੀ ਹਾਂ ਮਨਿੰਦਰ ਧੱਕੇ ਨਾਲੇ ਵੀ ਮਨਿੰਦਰ ਤੇਰਾ ਸੂਟ ਕਿਵੇਂ ਛੋਟਾ ਹੋ ਗਿਆ।
ਹਾਂ।
ਮੰਮੀ ਕਹੀ ਜਾਂਦੀ ਹੁਣ ਮੇਰਾ ਪੋਤਾ ਵਧੂਗਾ ਹੀ ਲਿਖਦੇ।
ਗ- ਗੱਲ ਵੀ ਠੀਕ ਆ ਭਾਈ।
ਵੀ ਭਾਈ ਹੁਣ ਜਵਾਨ ਹੁੰਦਾ ਕਹਿੰਦੀ ਵੀ ਤਾਂ ਕਰਕੇ ਭਾਈ ਪਰਾਰ ਦਾ ਸੂਟ ਨਹੀਂ ਹੁਣ ਤੇ ਆਉਣੇ ਕਰਦੀ ਪਿਛਲੇ ਸਾਲ ਆਣੀ ਆ ਹੁਣ ਅਗ ਹੁਣ ਨਵੀਂ ਲੈ ਕੇ ਦੋ ਇੱਕ
ਹਾਂ। ਹਾਂ ਕਿਆ ਹੋ ਗਿਆ ਭਾਈ ਤੈਨੂੰ ਤਾੜੀਆਂ ਮਾਰਦਾ ਫਿਰਦਾ ਨੂੰ ਇਹ ਤਾਂ
ਬਾਜੀ ਵਿਆਹ ਦੀ ਤਿਆਰੀ ਕਰਦੇ ਨੇ। ਵਿਆਹ ਦੀ ਤਿਆਰੀ ਆ ਦੇਖੋ ਆ ਵੀ ਦੇਖਦਾ ਹੈ।
ਹਾਂ ਵਿਆਹ ਦੀ ਲੱਗਿਆ ਹੋਇਆ ਤਿਆਰੀ ਕਰਨ।
ਉਹ ਆ ਦੇਖੋ ਤੈਨੂੰ ਦੇਖਦਾ ਪੁੱਛ ਦੇ ਆ ਦੇਖੀ ਇਹਦੇ ਤੇਰਾ ਗਿੱਧਾ ਦੇਖਦਾ।
ਸਾਲ ਦਾ ਫਰਕ ਪੈ ਗਿਆ ਮਨਿੰਦਰ ਦਾ 9 ਸਾਲ ਦੇ ਹੋਣ ਕਰਕੇ ਹੁਣ ਅਗਲੇ ਸਾਲ ਨੂੰ ਫਰਕ ਪੈ ਜਾਣਾ
ਆ ਦੇਖ ਲੈ ਇਹਨੂੰ ਮੋਹ ਆ ਉਹਦਾ ਪਛਾਣ
ਹਾਂ ਪਛਾਣ ਚੱਕਦਾ ਨਹੀਂ ਪਰ।
ਚੱਕਦੇ ਨਹੀਂ ਇਹ। ਚੱਕੇ ਬੜਿਆ ਦਿਖਾਈ ਉਹਨੇ ਨੂੰ ਆ ਕੇ
ਆ ਦਿਖਾ ਦੇ ਕੋਲ ਨੂੰ ਜਾ ਚੰਦਰਿਆ ਤੇਰਾ ਮੋਹ ਕਰਦਾ ਦੇਖੀ ਇਹ ਕਿਆ।
ਹਾਏ ਇਹ ਕਿੰਨਾ ਸੋਹਣਾ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਲੈ ਲਏ ਬ੍ਰਾਂਡ ਕੱਪੜੇ
ਹਾਂ ਲੈ ਲਈ।
ਇਹਨੂੰ ਕੱਪੜੇ ਦੇ ਬ੍ਰਾਂਡ ਦੀ ਗੱਲ ਲੋੜ ਆ ਪਿਆ ਇਹਦੇ ਪਾ ਕੋਟ ਪੈਂਟ। ਉਹ ਪਾਉਣਾ
ਇਸ ਵਾਰ ਇਸ ਵਾਰ ਮਨਿੰਦਰ ਔਰ ਰੰਗਤ ਨੇ ਵੀ ਨਾਲੇ ਚੱਲ ਜਾਣਾ ਉੱਥੇ ਲੈਣ ਦੁਕਾਨ ਤੇ ਬ੍ਰਾਂਡ ਵਾਲੀ ਤੇ।
ਉਹ ਤਾਂ ਪਹਿਲੇ ਹੀ ਲੱਗ ਗਿਆ ਨੂੰ ਆਏ ਵੀ ਕਿਤੇ ਮੈਨੂੰ ਵੀਡੀਓ 'ਚ ਯਾਤਰਾ ਕਰਾ ਲਾ।
ਨਹੀਂ ਉਹਨਾਂ ਕੋਲ ਨਹੀਂ ਰੋਂਦਾ ਹੈ।
ਉਹ ਵੀ ਭੇਜਦਾ।
ਐ ਕਹਿੰਦਾ ਵੀ ਹੱਥ 'ਚ ਫੜਾ ਦੇ। ਮੈਨੂੰ ਖਿੱਚ ਲੂਗਾ ਫੜ ਕੇ
ਥੱਲੇ ਕਰ।
ਇਹ ਨਾ ਹੱਥ 'ਚ ਫੜਾ ਦੇ ਪਿੱਛੇ ਖਿੱਚਣਾ ਨੀ ਤੋੜ ਦੇਣਾ।
ਨਾ ਨਾ ਨਹੀਂ ਹੈਗੀ। ਮੂੰਹ ਕਰਦਾ ਹੁੰਦਾ ਮਨਿੰਦਰ।
ਆ ਉਹਦੇ ਉੱਪਰ ਆ।
ਹਾਂ ਐ ਦਿਖਾ ਵੀ ਕਿਆ ਕਰਦੇ ਆ।
ਸਾਰਾ ਕੁਝ ਦੇਖਦਾ ਬਹੁਤ ਸੋਹਣਾ ਲੱਗਦਾ ਲਾਈਟ ਵੀ।
ਇੱਕ ਦੇਖਦਾ ਹੁੰਦਾ ਨਹੀਂ ਆਇਆ।
ਇਹਨਾਂ ਨੂੰ ਵੀ ਚੱਲ ਮੈਨੂੰ ਵਿਆਹ ਨੂੰ ਮੌਜ ਹੋ ਗਈ ਹੁਣ ਬੜੇ ਦਿਨਾਂ ਬਾਅਦ।
ਨਾ ਇਹ ਅੱਛਾ ਚਾਚੇ ਦਾ ਮੋਹ ਕਰਦਾ।
ਦੇਖਦਾ ਤੇਰੇ ਸਾਹਮਣੇ ਹੀ ਆ।
ਨਹੀਂ ਵਿਆਹ ਨੂੰ ਪਰ ਮੈਨੂੰ ਇਹਨੇ ਅਹ, ਤੰਗ ਕਰਕੇ ਰੱਖਿਆ ਜਸਮੀਨ ਦੇ ਵਿਆਹ ਹੁਣ ਮੈਨੂੰ ਮੌਜ ਹੋ ਗਈ। ਹਾਕ ਮਾਰੇਗਾ ਆਇਓ ਇੱਧਰ ਨੂੰ।
ਨਹੀਂ ਫਿਰ ਆਪਾਂ ਨੇ ਜਾਣਾ ਕਿਹੜੇ ਦਿਨ ਹੈ ਵੀ?
ਮੈਂ ਤਾਂ ਕਹਿੰਦਾ ਜੇ ਚੱਲਦੇ ਆ।
ਨਹੀਂ ਰਾਤ ਨੂੰ ਜਾਣਾ ਹੈ ਕਿ ਦਿਨ ਚ ਜਾਣਾ ਹੈ?
ਵਿਆਹ ਵਿਆਹ ਹੀ ਵਿਆਹ ਹੈ। ਦਿਨ ਚ ਬੜਾ ਜਾਇਆ ਹੋਊਗਾ ਭੋਗ ਤੇ।
ਦੇਖ ਦਿਨ ਤਾਂ ਅਛਰ ਸਿੰਘ ਜਾਣਗੇ। ਹੈ ਨਾ ਬਾਈ? ਬੋਲਦੇ ਹੀ ਨਹੀਂ ਤਾਂ।
ਤਾਂ ਕਹਿੰਦਾ ਹਾਂ ਜਾਉਂਗੇ।
ਇਹ ਤਾਂ ਫਿਰ ਆਪਣੇ ਭਤੀਜੇ ਦਾ ਦੇਖਦਾ।
ਹਾਂ, ਉਹਨਾਂ ਮਾਰ।
ਤੁਸੀਂ ਵੀ ਇੱਕ ਦੋ ਦਿਨ ਪਹਿਲਾਂ ਗੇੜਾ ਮਾਰਿਆ ਕੋਈ ਸੌ ਕੰਮ ਹੁੰਦਾ ਹੈ।
ਨਹੀਂ ਤੂੰ ਨੱਠ ਕੇ ਮੱਥਾ ਟੇਕ ਕੇ ਆਈ।
ਆਹੋ ਚਲੋ ਉਹ ਤਾਂ ਫਰਕ।
ਆਓ
ਨੱਠ ਕੇ ਨੱਠ
ਹਾਂ
ਆਹੋ ਜਾਨੂੰ ਅਸੀਂ
ਕੇ।
ਮੋਟਰਸਾਈਕਲ ਪਰ।
ਅੱਛਾ।
ਸਾਨੂੰ ਸਮਾਨ ਦੇ ਜਾ ਅਸੀਂ ਤਿਆਰ ਕਰੂਣਾ ਤੁਸੀਂ ਮੁੜਨਾ ਹੈ, ਫਿਰ ਆਪਾਂ ਇਕੱਠੇ ਹੀ ਚੱਲੂਗੇ ਚਾਰ ਪੰਜ।
ਅਸੀਂ ਕਿਹੜਾ ਨਾਨਕ ਚੱਕ ਲਾਉਣੇ ਇਸ ਤਾਂ ਚੁੱਪ ਕਰ।
ਨਹੀਂ।
ਇਹਨਾਂ ਚ ਰਹੀ।
ਨਾਨਕੇ ਲੱਗੇ ਸੀ ਗੱਲ ਕਰਦੇ ਆਪਾਂ ਕਿਆ ਲੱਗੇ ਮਤਲਬ ਕਿਆ ਲੱਗੇ ਰਿਸ਼ਤਾ।
ਆਪਾਂ ਨਾਨਕੇ ਕਿੱਥੋਂ ਲੱਗੇ ਆ?
ਨਾ ਰਿਸ਼ਤਾ ਕਿਆ ਲੱਗਿਆ ਮੰਮੀ ਨੂੰ ਪੁੱਛਦੀ ਆ ਮੈਂ ਮੈਨੂੰ। ਮਚਾਰੀ ਦਾ ਕੰਮ ਹੋ ਗਿਆ ਆਪਣਾ।
ਹਾਂ ਕੋੜੋਂ ਮੈਂ ਲੱਗਦੇ
ਕੁੜਮਾ ਦੀ ਮੇਰਾ ਹਾਂ।
ਆਪਣਾ ਕੁੜਮਾਚਾਰੀ ਹੋ ਗਿਆ।
ਉਹ ਜਿਹੜੀ ਉਹਦੇ ਘਰ ਵਾਲੀ ਇਹਦੀ ਮਾਮੀ ਆ, ਉਹ ਮੇਰੀ ਭੈਣ ਹੈ।
ਸਾਡੀ ਕਿਆ ਲੱਗੀ?
ਜਿਹੜੀ ਨਾਨੀ ਦੀ ਉਹ ਕੁੜਮਣੀ ਦੀ।
ਸਾਡੀ ਕਿਆ ਲੱਗੀ ਮਾਸੀ?
ਹਾਂ ਉਹ ਕੋਲ ਮਾਸੀ ਕਹਿ ਲੋ ਚਾਹੋ
ਮਾਮੀ ਕਹਿੰਦੇ ਹੁਣ ਆਪਾਂ ਤਾਂ ਮਾਮੀ ਉਹ ਕਹਿੰਦੇ।
ਨਹੀਂ ਫਿਰ ਮਾਸੀ ਲੱਗੀ ਸਾਡੀ?
ਮਾਮੀ ਕਹਿ ਲੋ ਨਾ ਹਾਂ ਲੱਗੀ ਤਾਂ ਮਾਸੀ
ਨਹੀਂ ਉਹ ਮਾਸੀ ਲੱਗੀ? ਅੱਛਾ।
ਚਲ ਹੁਣ ਤੁਸੀਂ ਕਹਿ ਦਿਓ ਮਾਮੀ।
ਹੁਣ ਤਾਂ ਸਾਨੂੰ ਹੋਰ ਗੱਲ ਛੱਡੋ ਅਸੀਂ ਤਾਂ ਕਹਿਣਾ ਹੀ ਕਹਿਣਾ ਵੀ ਆ ਚਾਚਾ ਕੁੜਮਣੀ ਨੂੰ ਮਾਮੀ ਉਹ ਕਹੀ ਜਾਂਦਾ।
ਆ ਗਿਆ ਜੀ ਅੰਗਦ।
ਹਾਂ।
ਜਾ ਕੇ
ਹਾਂ।
ਹੀਰਾ ਬੰਦਾ ਗੋਬਿੰਦ
ਜਦ ਲੰਗਰ ਜਦ ਲੰਗਰ ਮਾ ਜਾਂਦੇ ਆ ਉਹਨਾਂ ਨੂੰ ਪਤਾ ਹੀ ਲੱਗਦਾ ਕੁੜਮਣੀ ਦੇ ਸਹੁੰ ਲੱਗਦੇ ਨੇ ਨਾ ਮਾਮੀ ਉਹ ਕਹੀ ਜਾਂਦੇ।
ਤਾਂ ਹੈ ਹੁਣ ਕੜੇ ਮੂੰਹ ਚੜਿਆ ਹੋਇਆ ਨਾ।
ਹਾਂ ਪਿਆਰ ਦੀ ਗੱਲ ਹੋ ਜਾਂਦੀ ਹੈ ਨਾ।
ਪਿਆਰ ਪਿਆਰ ਤੂੰ ਗੱਲ ਪਿਆਰ ਦੀ।
ਮਾਮੀ ਵੀ ਸਾਰਿਆਂ ਨੂੰ ਮਾਮੀ ਜਾ ਕੇ ਹਾਂ।
ਫੇਰ ਆ ਲਿਆ ਪੰਜਵੇਂ ਛੇਵੇਂ ਆਹ ਬਦਲਾਇਆ ਲੋਹੇ ਦਾ ਪਾਇਆ ਕਿ ਨਹੀਂ? ਮੈਂ ਕਿਹਾ ਹਾਲੇ ਨਹੀਂ ਪਾਇਆ।
ਅੱਛਾ ਪੈ ਹਾਂ।
ਪਾ ਲਿਓ ਖਰਾਬ ਹੋ ਜਾਊਗਾ ਕੰਮ।
ਕਿਆ ਚੀਜ਼? ਕਿਆ ਚੀਜ਼?
ਉਹ ਪਾਈਪ ਪਾਉਣਾ ਤਾਂ ਲੋਹੇ ਦਾ।
ਕੌਣ ਥੇ ਲਾ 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 ਵਿਖਾ
ਉਹ ਜਿਹੜੇ ਉਹ ਲੱਗਿਆ ਪੈਪ ਬਾਹਰ ਕਹਿੰਦਾ ਵੀ ਲੋਹੇ ਦਾ ਪਵਾ ਦੀ ਮੈਂ ਕਿਹਾ ਕੋਈ ਨਹੀਂ ਉਹ
ਅੱਛਾ ਅੱਛਾ।
ਆ
ਤਾਂ ਕਰਕੇ ਲੱਗਿਆ ਹੋਇਆ।
ਮੋਹ ਕਰਦਾ ਸਾਡੇ।
ਉਹਨਾਂ ਨੂੰ ਪਤਾ ਹੈ ਵੀ ਮੋਟਰ ਤੇ ਕੰਮ ਕਰਦੇ ਨੇ ਵੀ ਕਿਹੜੀ ਚੀਜ਼
ਆਈ ਆਈ
ਹੂੰ।
ਚੱਲਣੇ ਵਾਲੀ ਆ ਬੰਦੇ ਨੂੰ ਐਕਸਪੀਰੀਅੰਸ ਹੋ ਜਾਂਦਾ ਕੰਮ ਲੱਗੇ ਦਾ ਤਾਂ ਕਰਕੇ।
ਹਾਂ ਇਹ ਤਾਂ ਹੈ। ਐਕਸਪੀਰੀਅੰਸ ਹੋ ਗਿਆ।
ਇੱਧਰ ਬਾਬਾ ਸਾਨੂੰ ਦੇਖਦਾ ਆ
ਵੀ ਹੁਣ
ਵਿਆਹ ਵਿਆਹ ਕਰੀ ਜਾਂਦੇ ਆ ਆ ਦੇਖੀ ਤੁਸੀਂ ਕੱਲ ਤੇ ਪਰਸੋਂ ਦੀ ਇੱਕ ਤਰੀਕ ਤੇ ਐ ਦਿਨ ਭੱਜੇ ਆਉਣੇ ਆ ਫਟਾਫਟ ਲੰਘ।
ਗਿੱਗੀ ਗਿੱਗੀ ਸਾਨੂੰ ਦੇਖਦਾ ਆ ਦੇਖਾ ਹੀ ਸਾਡਾ ਅੰਗਦ।
ਕੱਲ ਨੂੰ ਕਿਆ ਤਰੀਕ ਹੈ?
ਕੱਲ ਨੂੰ 30 ਆ 31 ਆ ਤਾਂ 31 ਦਾ ਮਹੀਨਾ ਹੀ ਆ।
ਤੀਹ ਆ ਕੱਤੀਆਂ ਦਾ ਮਹੀਨਾ।
ਪਰਸੋਂ ਚੌਥੇ ਨੂੰ।
ਹੂੰ।
ਹਾਂ।
ਵੀ ਦਿਨ ਭੱਜੇ ਆਉਣੇ ਆ ਵਿਆਹ ਦੇ ਤਾਂ ਐ ਲੰਘ ਜਾਣੇ।
ਆ।
ਭੱਜੇ ਆਉਣੇ ਆ ਭੱਜੇ।
ਦੇਖ ਲੈ ਤੂੰ ਅੰਗ ਤੂੰ ਦੇਖ।
ਲੈ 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 ਆ ਦੇਖ।
ਤਾਂ ਹੁਣ ਵਧੀਆ ਸੂਟ ਲਿਆ ਦਿਓ ਵਿਆਹ ਨੂੰ। ਜਿਹੜੀ ਇੱਥੇ ਵਾਲੀ ਪੈਂਟ ਵਾਲੀ ਹੁੰਦੀ ਆ, ਉਹ ਪੁੱਛ ਕੇ ਆਇਆ ਉਹ ਲੈ ਕੇ ਆਉਣਾ ਮੁੰਡੇ ਨੇ ਇੱਕ ਜੁੱਤੀ ਵਧੀਆ ਘੈਂਟ। ਤਾਂ ਇਹਨਾਂ ਨਾਲ ਤਾਂ ਹੀ ਟੌਰ ਲੱਗਣੀ ਹੈ। ਹੈ ਹੀ? ਲਿਆ ਦੂੰਗੇ?
ਕਹਿ ਲਿਆ ਦੂੰਗਾ।
ਹੂੰ
ਨਹੀਂ ਗੁੱਸਾ ਲਿਆ ਦੇ ਉਹਨੂੰ ਗੁੱਸਾ
ਉਹ ਸਾਰੀ ਤਾਏ ਜਿਹਾ ਜਿਹਾ ਆਪ ਬ੍ਰਾਂਡ ਪਾਊਗਾ ਉਹ ਜਿਹਾ ਲਿਆ ਕੇ ਦੇਣਾ।
ਤਾਂ ਇਹਨੂੰ ਪੁੱਛੋ ਵੀ ਇਹ ਕਿਹੋ ਜਿਹਾ ਬ੍ਰਾਂਡ ਦਵਾਊਗਾ।
ਹਾਂ ਤਾਂ ਦੱਸ ਹੁਣ ਵੀਡੀਓ 'ਚ ਦੱਸੋ
ਹੈ ਮੈਂ
ਹਾਂ।
ਕਹਿ ਦਵਾ ਦੂੰਗਾ।
ਜੇ ਜਾਂ ਮਨਿੰਦਰ ਕਹੂੰਗਾ।
ਬਸ
ਮ- ਮਨਿੰਦਰ ਸਿੰਘ ਤੁਸੀਂ ਦੱਸੋ।
ਕਿਹੜਾ ਲਿਆ?
ਮੈਂ ਕਦੋਂ ਲਾਉਂਗਾ
ਤੈਨੂੰ ਨਹੀਂ ਦਵਾਉਣਾ ਮਨਿੰਦਰ ਤਾਏ ਨੇ
ਹਮ।
ਨਾ ਦੋਹਾਂ ਨੂੰ ਹੀ ਦਵਾਉਣਾ ਬਈ।
ਅੰਗਦ ਨੂੰ ਦਵਾਉਣਾ ਹੈ।
ਆ ਗਰਾਰੀ ਫਸ
ਉਹ ਨਹੀਂ ਪਤਾ ਕਿਆ ਹੈ ਤੈਨੂੰ ਤਾਂ ਅਸੀਂ ਦਵਾ ਦੂੰਗੀ ਤੂੰ ਅੰਗਦ ਨੂੰ ਦਵਾ ਦੇ।
ਤਾਂ ਨੀਚੇ
ਅੰਗਦ ਨੂੰ ਦਵਾ ਤਾਏ ਦੇਖ ਲੈ ਬਾਬਾ ਪੀਰ ਦੇ ਥੱਲੇ। ਉਹਨਾਂ ਦਾ ਨਾ ਸੱਤਿਆਨਾਸ਼ ਹੋ ਜਾਵੇ।
ਲੈ ਚੁੱਪ ਕਰਕੇ ਜਾਇਆ
ਹੁਣ ਵਿਆਹ ਵਿੱਚ ਨਿਆਣੇ ਨੂੰ ਸਾਂਭੀ ਦੇ ਹੁੰਦੇ ਨੇ ਮਾੜੇ ਮੋਟੇ। ਠੀਕ ਆ ਘੁੰਮ ਵੀ ਲਿਓ।
ਚਲੋ ਪਾਰ
ਨਹੀਂ ਕਿਹੜਿਆ ਹੋਇਆ ਕਿਤੇ ਦੇਖ ਕੇ ਚਲਾਇਓ ਭਾਈ ਡਰ ਲੱਗਦਾ।
ਹੂੰ।
ਕਿਆ ਚੀਜ਼ ਹੈ ਇਹ?
ਵੀ ਫੁੱਲ ਇਹ ਬੈਟਰੀ ਹੁੰਦੀ ਉਹਨੂੰ ਚਾਰਜ ਕਰਨੇ ਨੂੰ ਪਰ ਫੁੱਲਿਆ ਹੋਇਆ ਦੇਖ ਕੇ ਲਾਇਓ।
ਖਰਾਬ ਹੋਊਗੀ ਬਾਈ ਇਹ ਉਹੀ ਨਾ ਚਲਾਈ।
ਹਾਂ ਕਿਤੇ ਹੋਰ ਅੱਗ ਉੱਗ ਲੱਗ ਜਾਵੇ।
ਹਾਂ ਉਹੀ ਕਿਤੇ ਫੋਨ ਫਾਨ ਫੁੱਟ ਜਾਣ।
ਫਿਰ ਮੰਮੀ ਹੁਣ ਕਿਆ ਕਰਨਾ ਕੱਪੜਾ ਲੀੜਾ ਕਿਆ ਸ਼ਗਨ ਵਿਹਾਰ
ਭਾਈ ਹੁਣ ਫਿਰ ਆਪਾਂ ਨੇ ਤਾਂ ਪੈਸੇ ਹੀ ਦੇ ਦੇਣੇ।
ਹਾਂ ਪੈਸੇ ਪਤਾ ਕਿਆ ਚੱਕਰ ਆ? ਚਲੋ ਕੱਪੜਾ ਲੀੜਾ ਆਪਣੀ ਜਗ੍ਹਾ ਹਨਾ ਪੈਸੇ ਅਗਲੇ ਦੇ ਕੰਮ ਆ ਜਾਂਦੇ ਨੇ।
ਹੂੰ ਪੈਸੇ ਦੇ ਦੇ।
ਬਾਕੀ ਉਹਦੇ ਕਰਮਾਂ ਦੀ ਗੱਲ ਆ ਕਿਆ ਪਤਾ ਹਜੇ ਜਦ ਤੱਕ ਕਿਆ ਤੇ ਕਿਆ ਬਣ।
ਉਹ ਵੀ ਦੋਰੇ ਘੜੀ 'ਚ ਕਿਆ ਬਦਲ ਜਾਣਾ ਅੱਜ ਕੱਲ੍ਹ।
ਹਾਂ ਬਾਕੀ ਜੋ ਉਹਦੇ ਕਰਮਾਂ ਚ ਆ ਕੁੜੀ ਦੇ ਉਹਨੇ ਹਰ ਹੀਲੇ ਲੈ ਜਾਣਾ।
ਚਲੋ।
ਹਨਾ?
ਫੇ ਬੀਬੀ ਨੇ ਹੁਣ ਸ਼ਾਪਿੰਗ ਕਦ ਕਰਨੀ ਆ?
ਮੈਂ ਕਿਹਾ ਕਰ ਮੇਰੀ ਤਾਂ ਕਰੀ ਹੋਈ ਹੈ ਜਸਮੀਨ ਦੇ ਵਿਆਹ ਦੀ।
ਲੈ।
ਅਸੀਂ ਤਾਂ
ਹੁਣ?
ਕੱਪੜੇ ਪਏ ਆ।
ਆਪ ਕਰੀ ਵੀ ਆ ਫਿਰ।
ਕੱਪੜੇ ਲੈਂਦੇ ਨੇ।
ਚਲੋ ਫਿਰ ਸਾਡਾ ਸਾਡੇ ਸਾਲ ਤਾਂ ਅੱਜੇ ਵਿਆਹ ਹੈ ਇਹ ਤਾਂ ਵਿਹਲੇ ਆ ਵਿਆਹ ਵਾਲਿਆਂ ਨੂੰ ਟੈਨਸ਼ਨ
ਨਾ ਨਾ ਮੇਰੇ ਕੋਲ ਨਿਆਣਿਆਂ ਨੂੰ ਦਵਾਈ ਨਾ
ਤੈਂ ਨੀ ਲੈਣਾ।
ਹੈਂ?
ਤੈਂ ਨੀ ਲੈਣਾ।
ਮੈਂ ਕਿਆ ਕਰਨਾ ਮੇਰੇ ਕੋਲ ਹੈਗੇ ਪੁੱਤ ਬਹੁਤ ਪਏ।
ਹਾਂ ਵੀ ਚਰਨਜੀਤ ਤੈਨੂੰ ਕਿਆ ਕਿਹਾ ਤਾਂ ਮੈਂ?
ਕੋਈ ਨਾ ਲੈ ਲਿਓ ਤੁਸੀਂ ਵੀ ਕੋਈ ਗੱਲ
ਮੈਨੂੰ ਪਤਾ ਕਿਆ ਕਹਿੰਦੀ ਇਹ? ਉੱਥੇ ਬੈਠ। ਮੈਨੂੰ ਪਤਾ ਕਿਆ ਕਹਿੰਦੀ?
ਹੈਲੋ।
ਕਹਿੰਦੀ ਮਨਿੰਦਰ ਦੇ ਡੈਡੀ ਮੈਂ ਕਿਹਾ ਹਾਂ ਦੱਸ।
ਹੈਲੋ।
ਕਹਿੰਦੀ ਆਪਾਂ ਨੇ ਵਿਆਹ ਨੂੰ ਜਾਣਾ ਸਾਰਿਆਂ ਨੇ ਕੱਪੜੇ ਲੈਣੇ ਆ। ਕਹਿੰਦੀ ਬੀਬੀ ਨੂੰ ਦਵਾਉਣਾ ਮੈਂ ਐਂ ਕਰ ਬੀਬੀ ਨੂੰ ਕੱਪੜਾ ਬਿਲਕੁਲ ਸਾਡਾ ਹੱਕ ਬਣਦਾ ਲੈ ਕੇ ਜਾਣਾ। ਫੇਰ ਕਹਿੰਦੀ ਹਾਂ ਮੈਂ ਕਿਹਾ ਲੈ ਸ਼ਰਤ ਲਾ ਲਾ ਜੇ ਬੀਬੀ ਤੈਨੂੰ ਹਾਂ ਕਰ ਦੇਵੇ ਕੱਪੜਿਆਂ ਨੂੰ।
ਸੁਣ।
ਉਹ ਕੱਪੜੇ ਪਏ ਸੀ ਉੱਤੇ।
ਲੈ ਲਾ। ਹਾਂ ਬਈ।
ਤੂੰ ਲੈ ਲਈ ਤੂੰ ਲੈ ਲਈ।
ਹਾਂ ਹੈ ਕੋਈ ਜਵਾਬ? ਤੈਨੂੰ ਕਿਆ ਕਿਹਾ ਤਾ ਮੈਂ?
ਹਜੇ ਤਾਂ ਬਹੁਤ ਦਿਨ ਪਏ ਨੇ।
ਤੁਸੀਂ ਨਿਆਣਿਆਂ ਨੂੰ ਲਵੋ ਕੱਪੜੇ।
ਚੱਲ।
ਮੈਨੂੰ ਪਤਾ ਬੀਬੀ ਦਾ।
ਮੇਰੇ ਕੋਲ ਤਾਂ ਕੱਪੜੇ ਪਏ ਆ।
ਬਾਜੀ ਤੁਹਾਨੂੰ ਬੁਲਾਉਂਦਾ ਹੈ।
ਵਿਆਹ ਦੇ ਵਿਆਹ ਦੇ ਕੁੜੀ ਦੇ ਵਿਆਹ ਦੇ ਅਜੇ ਹੁਣ ਤਾਂ ਅਸੀਂ ਵਿਆਹ ਨੂੰ ਜ਼ਿਆਦਾ ਆਏ ਹਾਂ।
ਸਾਡੇ ਪਾ ਕੱਪੜੇ ਨਹੀਂ। ਸਾਡੇ ਪਾ ਕੱਪੜੇ ਨਹੀਂ।
ਮੰਮੀ ਐ ਹੁਣ ਨਾ ਕਹੋ।
ਆਹਾ 11ਵੇਂ ਮਹੀਨੇ ਜਾਲੇ ਸਾਲ ਹੋਣਾ ਜਸਮੀਨ ਦੇ ਵਿਆਹ ਨੂੰ ਹੁਣ।
ਆਹੋ ਫਿਰ ਮੈਂ ਉਹੀ ਕਹਿੰਦੀ
ਬਾਰ੍ਹਵੇਂ ਚ ਹੋਣਾ ਆ।
ਬੱਲੇ ਬੱਲੇ।
ਬਾਰ੍ਹਵੇਂ ਚ ਹੋਇਆ।
11ਵੇਂ ਚ ਕਿ 12ਵੇਂ ਚ?
ਬਾਰ੍ਹਵੇਂ ਦੀ ਚਾਰ ਤਰੀਕ।
12ਵੇਂ ਚ 12ਵੇਂ ਚ ਚੱਲ ਸਾਲੇ ਹੋਏ ਨਾ। ਫਿਰ ਉਹ ਸਾਲ ਦਾ ਕੱਪੜਾ ਪਿਆ ਹਲੇ ਨਵਾਂ ਹੀ ਆ?
ਹੂੰ ਦੇਖ ਲਈ ਮੈਂ
ਚੱਲ ਮੈਂ ਕਿਹੜੇ ਪਾਉਂਦੀ ਇੰਨੇ ਕੱਪੜੇ ਭਾਈ।
ਨਹੀਂ ਉਹ ਨਵਾਂ ਹੀ ਆ ਮੈਂ ਪੁੱਛਦਾ।
ਮੰਮੀ ਸਾ ਕਿਸੇ ਨੇ।
ਹੈ ਚੜੇ ਨਹੀਂ ਹੁਣ ਤਾਂ ਚੜੇ 2-4 ਮਹੀਨੇ ਬਾਅਦ ਨਵੇਂ ਨਵੇਂ ਬ੍ਰਾਂਡ ਆਉਂਦੇ ਆ ਨਵਾਂ ਨਵਾਂ ਕੱਪੜਾ ਆਉਂਦਾ।
ਹਾਏ ਮੈਂ ਵੀ ਅੰਗਦ ਕਰਕੇ ਚੀਜ਼ ਲੈਣੀ ਆ। ਉਹ ਭਾਜੀ ਚੱਕਿਓ ਮਾੜੇ ਜਗਾ ਵੀਡੀਓ ਬਣਦੀ ਮਾੜੇ ਚੱਕ
ਨਿਆਣਿਆਂ ਨੂੰ ਦਵਾ ਦੇ ਤੂੰ ਬਸ।
ਉਹ ਨਿਆਣਿਆਂ ਨੇ ਤਾਂ ਲੈ ਲੈਣਾ।
ਮੇਰੇ ਤਾਂ ਕੱਪੜੇ ਕੱਪੜੇ ਮੇਰੇ ਤਾਂ ਕੱਪੜੇ ਹੀ ਕੱਪੜੇ
ਲੈ ਫੜ
ਆਹ ਦੇਖ ਇੱਧਰ ਤੂੰ ਉਹਨੂੰ ਕਹਿੰਦਾ ਮੈਨੂੰ ਚੱਕ ਆ ਲੈ ਆਹ ਦੇਖ
ਨਿਆਣਿਆਂ ਨੂੰ ਦਵਾ ਦੇ ਇਹਨੂੰ ਦਵਾ ਦੇ ਵਿਚਾਰੇ ਨੂੰ ਸੂਟ ਕੋਈ।
ਆ ਦੇ ਜਾ ਲੈ ਲੈ ਆ ਬੰਬ ਲੈ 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 ਲੈ
ਉਹਨੂੰ ਕਹਿੰਦਾ ਚੱਕ।
ਇਹਨੂੰ ਸੂਟ ਦਵਾ ਦੇ ਨਿਆਣਿਆਂ ਨੂੰ ਦਵਾ ਦੇ ਆਪ ਨੂੰ ਲੈ ਲੈ।
ਅੱਛਾ।
ਸਾਡੇ ਕੋਲ ਹੈਗੇ ਦੋਏ ਮਾਂ ਪੁੱਤਾਂ ਕੋਲ ਕੱਪੜੇ।
ਨਿਆਣਿਆਂ ਨੇ ਸੂਟ ਲੈਣੇ ਦੋ ਦੋ ਤੇ ਜੁੱਤੀਆਂ ਲੈਣੀਆਂ ਨੇ। ਇਹਨੂੰ ਤਾਂ ਵੱਧ ਲੈਣੀ ਪੈਣੀ ਜੁੱਤੀਆਂ ਇੱਕ ਦੋ। ਉਹਦਾ ਤਾਂ ਚੱਲ ਚੱਲ ਜੂਗਾ ਉਹਦੇ ਕੋਲ ਤਾਂ
ਜਰਾਬਾਂ ਪੈਣੀਆਂ ਤੇ ਜੁੱਤੀ ਕਿਆ ਕਰਨੀ
ਇੱਕ ਲੈ ਲੂੰਗੀ ਵਿਆਹ ਨੂੰ ਪਾਉਣ ਨੂੰ ਬੂਟ। ਛੋਟੇ ਛੋਟੇ ਬਹੁਤ ਆਏ ਹੁੰਦੇ ਮੰਮੀ
ਹਾਂ ਇਹ ਗੁੱਸਾ ਲੈ ਲੂੰਗੇ। ਹੈ? ਗੁੱਸਾ ਗੁੱਸਾ ਠੀਕ ਹੈ?
ਮੈਂ ਬੂਟ ਲੈ ਲੂੰਗਾ।
ਠੀਕ ਹੈ ਗੁੱਸਾ ਠੀਕ ਹੈ? ਹੋ ਠੀਕ ਹੈ? ਗੁੱਸਾ ਲੈ ਲਿਆ? ਦੱਸ ਦੱਸ ਦੱਸ।
ਹੁਣ ਤਾਂ ਮੰਮੀ ਛੋਟੇ ਛੋਟੇ ਜਰਾਬਾਂ ਦੀ ਵੀ ਲੋੜ ਨਹੀਂ ਉਹੀ ਬਹੁਤ ਸੋਹਣੇ ਆਉਂਦੇ ਨੇ
ਇਹ ਕਿੰਨਾ ਚਾਅ ਹੈ ਇਹਨੂੰ।
ਇਹ ਬਹੁਤ ਲੰਗੀ ਐਟਮ ਹੋਈ ਸੀ।
ਚਲੋ
ਤਾਂ ਇਹ ਸ਼ੈਤਾਨ ਬਣੂਗਾ। ਤੇ ਹੁਣ ਆਇਆ ਦੱਸ ਫਿਰ ਹੁਣ ਚੱਲੀਏ ਆਪਾਂ ਚਮਕੌਰ ਨੂੰ।
ਚਲੋ
ਚੱਲ ਬੀਬੀ ਫਿਰ ਚੱਲੀਏ।
ਚਮਕੌਰ ਕੇ
ਰਾਤ ਨੂੰ ਜਾਣਾ।
ਕਿਉਂ?
ਦਿਨ ਚ ਇੱਕ ਚੀਜ਼ ਖਰੀਦੀ ਦੀ ਹੁੰਦੀ ਹੈ ਪਤਾ ਵੀ ਲੱਗ ਜਾਂਦੀ ਹੈ
ਮੈਂ ਬੀਬੀ ਨੂੰ ਕਹਾਂ ਵੀ ਚੱਲੀਏ।
ਨਾ
ਹਾਂ ਹੁਣ ਤਾਂ ਚੱਲਣ
ਬੜ
ਨਾ ਮੈਂ ਕਿਆ ਕਰਨਾ ਤੁਸੀਂ ਆਪਣੇ ਪਸੰਦ ਦੇ ਲਿਆਓ।
ਜਾਣਾ ਹੈ
ਅੱਛਾ ਤਾਇਆ ਬਾਈ ਦੱਸ ਲੈਣੇ ਨੀ ਕੱਪੜੇ?
ਮੇਰੇ ਕੋਲ ਤਾਂ ਪਏ ਆ।
ਲੈ।
ਮੈਂ ਇਹਦੇ ਕੋਲ
ਤੁਹਾਡਾ ਤਾਂ ਮੈਂ ਕੋਟ ਪੈਂਟ ਮਹਾ ਸੀਗਾ ਨਾ ਮੈਂ ਪਾਉਣਾ ਕਿਆ
ਫੋਟੋ ਕਿੱਥੇ ਆ?
ਕਿੱਥੇ ਗਿਆ
ਲੱਗਦਾ
ਕਿਆ ਕਹਿੰਦਾ?
ਅਰੇ ਮੈਨੂੰ ਤਾਂ ਬੰਦ ਕਰੀ ਕਹਿੰਦਾ ਕਿਆ ਵੇਚਤਾ
ਇਹਨੂੰ ਅੰਗਦ ਨੂੰ ਮੇਰੇ ਨੂੰ ਬਹੁਤ ਕੱਪੜੇ ਕੰਮ ਦੇ ਦਵਾ
ਆ ਦੇ ਤਾਂ ਕਿੰਨੇ ਸੋਹਣੇ ਸੋਹਣੇ ਕੱਪੜੇ ਪਾਏ ਹੋਏ ਨੇ। ਇਹ ਥੋੜੇ ਸੋਹਣੇ ਪਾਏ ਹੋਏ ਨੇ।
ਨਹੀਂ ਨਹੀਂ ਵਿਆਹ ਨੂੰ ਕੱਪੜੇ ਪਾ ਦੇ ਵਿਆਹ ਨੂੰ ਵਿਆਹ ਨੂੰ ਵਿਆਹ
ਤੁਹਾਡੇ ਕੋਲ ਆ, ਚੱਕ ਲਓ ਮੇਰੇ ਕੋਲ ਵੀ ਨਹੀਂ ਆਉਂਦਾ
ਹਾਂ।
ਵਿਆਹ ਨੂੰ ਮੇਰੇ ਪੁੱਤ ਨੂੰ ਵਿਆਹ ਨੂੰ।
ਮੇਰੇ ਕੋਲ ਵੀ ਨਹੀਂ ਆਉਂਦਾ
ਕਿਆ ਕਹਿਣਾ? ਆ ਜਾ।
ਤੇਰੇ ਕੋਲ ਆਉਣਾ ਇਹਨਾਂ ਲੈ।
ਆ ਆ ਜਾ ਆ ਜਾ।
ਚਲੋ ਹੁਣ ਚੱਲਦੇ ਆ
ਆ ਜਾ ਨਹੀਂ ਹੁਣ ਥੋੜੀ ਜਾਣਾ ਪੁੱਤ ਫਿਰ ਹੁਣ ਬੀਬੀ ਕਹਿੰਦੀ ਮੈਂ ਨਹੀਂ ਜਾਣਾ। ਮੈਨੂੰ ਤਾਂ ਇਹਦਾ ਬੀਬੀ ਜਾਊਗੀ। ਹੁਣ ਕਹਿੰਦੀ ਸਵੇਰੇ ਜਾਣਾ।
ਉਹ ਮੈਂ ਕਿਆ ਕਰਨਾ ਹੈ ਮੈਂ ਹੁਣ ਨਹੀਂ ਘੁੰਮਣ ਜੋਗੀ ਨਹੀਂ ਰਹੀ ਪੁੱਤ ਇੰਨਾ।
ਤੈਂ ਘੁੰਮਣਾ ਕਿੱਥੇ ਬੀਬੀ?
ਨਹੀਂ ਬਈ ਤੁਸੀਂ ਆਪਣੇ ਪਸੰਦ ਦੇ ਲਿਆਓ।
ਨਹੀਂ ਤੈਨੂੰ ਵੀ ਦਵਾਉਣੇ ਆ ਐਂ ਥੋੜੀ ਗੱਲ ਹੁੰਦੀ ਆ।
ਮੈਂ ਨਹੀਂ ਲੈਣੇ ਪੁੱਤ ਮੇਰੇ ਕੋਲ ਕੱਪੜੇ ਪਏ ਨੇ।
ਬੀਬੀ ਸ਼ਟ ਅਪ ਨਹੀਂ ਜਾਣਾ ਹੈ।
ਖਰਚਾ ਨਹੀਂ ਕਰੇ ਕਰਦੇ।
ਚਲ ਖਰਚੇ ਦਾ ਕੋਈ ਨਾ ਜੀ ਵਿਆਹ ਸ਼ਾਦੀ ਹੋਇਆ ਤਾਂ ਹੀ ਲੈਂਦੇ ਆ ਉਂਗਲ ਆਪਾਂ ਰੋਜ਼ ਵੀ ਲੈਂਦੇ ਹਾਂ ਰੀ ਨਹੀਂ ਪਤਾ ਨੀ ਕਾਹਦੇ ਕਰੀ ਜਾਂਦਾ ਹੈ।
ਵਾਹ। ਕਾਏ
ਕੋਈ ਦੰਦ ਤਾਂ ਨਹੀਂ?
ਬੰਦਾ ਦਾ ਤਾਂ ਪੁੱਛਿਆ ਕਰਦਾ ਹੁਣ ਘਰ ਮੇਰੇ
ਕਿਆ ਹੈ ਦੱਸ ਮੈਨੂੰ ਦੱਸ ਮੈਨੂੰ ਕਿਆ ਹੈ?
ਚਲੋ ਹੁਣ ਚੱਲਦੇ ਆ
ਚੱਲ।
ਘੁੰਮਣਾ ਹੁਣ। ਜੀ ਆ।
ਮੈਂ ਕਹਿੰਦਾ ਇੱਕ ਹੋਰ ਸੁਣ ਲਿਆ ਸਰਦੀ ਨੂੰ ਤਾਂ ਆਏ ਜਾਣਾ ਨਾ ਵਿਆਹ ਜਦ ਤੱਕ ਡਿੰਪਲ ਦਾ ਮਨਿੰਦਰ ਨੂੰ ਆ ਠੀਕ ਆ ਕੱਪੜੇ। ਨਾਲੇ ਟਰੈਕ ਸੂਟ ਲੈ ਨਾਲੇ ਐਨ ਮੈਚਿੰਗ।
ਚਲ ਦਿਨ ਚ ਪਾ ਕੇ ਦੇਖੂੰਗੀ ਫਿਰ ਦਿਨ ਚ ਖੋਲ ਕੇ ਪੇਟੀ ਚ ਦੇਖੂੰਗੀ ਦੂਈਆਂ ਗਠੜੀਆਂ ਚ ਨਾ ਹੋਵੇ ਕਿਤੇ ਦੀ ਇੱਕ ਨਹੀਂ ਸਵੇਰੇ ਦੇਖੂੰਗੀ ਇੱਕ। ਏਦਾਂ ਇਹਨੂੰ ਤਾਂ ਗਰਮੀ ਓ ਲੱਗਦੀ ਆ ਮਾੜੀ ਜਿਹੀ ਸੁਬਾ ਸੁਬਾ ਹੀ ਠੰਡ ਹੁੰਦੀ ਉਹਦੇ ਬਾਅਦ ਤਾਂ ਗਰਮੀ ਲੱਗਦੀ ਆ
ਹੂੰ।
ਪਰ ਚਾਚੀ ਸਕੂਲ ਦੇ ਵਿੱਚ ਇਹਨਾਂ ਦੇ ਅਲਾਉ ਕਰਤਾ ਨਾ ਵੀ ਇਹ ਭਾਈ ਪਾ ਕੇ ਆਉਣੀ ਆਉਣੀ ਆ।
ਮੈਂ ਤੁਹਾਡੀ ਗੱਲ ਮੰਨ ਗਈ
ਹਨਾ?
ਮੈਂ ਤੁਹਾਡੀ ਗੱਲ ਤਾਂ ਮੰਨ ਗਈ ਵੀ ਪਰ ਉਹ ਗੱਲ ਕਰਦੀ ਆ ਮੈਂ ਇਹ ਤਾਂ ਗਰਮੀ ਬਹੁਤ ਮੰਨਦਾ।
ਹਮ, ਬੀਬੀ ਵਾਂਗੂ ਜਿਵੇਂ ਸਾਡੀ ਬੀਬੀ ਆ ਜੀ ਬੀਬੀ ਨੇ ਤੜਕੇ ਉੱਠ ਕੇ ਗੁਰਦੁਆਰੇ ਜਾਵੇ ਨਾ ਜਾਵੇ ਪਰ 4 ਵਜੇ ਤਾਂ ਨਹਾਉਣਾ ਹੀ ਨਹਾਉਣਾ ਹੈ।
ਪੱਖਾ ਵੀ ਥੱਪੜ ਮਾਰ
ਆਏ ਹੋ ਬੀਬੀ?
ਹਾਂ। ਨਾ ਲੈਣਾ ਹੁਣ ਮੈਂ ਤੇ ਜਾ ਹੁਣ ਜਾਏ ਕਰੂੰ ਗੁਰਦੁਆਰੇ ਚਾਹ ਨਹੀਂ ਹੁੰਦਾ।
ਹੁਣ ਤਾਂ ਨੀ ਬੀਬੀ ਗੁਰਦੁਆਰੇ ਜਾਂਦੀ ਤੂੰ ਕਾਹਤੇ ਗਿਆ ਆ?
ਬਸ ਹੋਈਆਂ। ਜਾਏ ਕਰੂੰ।
ਜਾਇਆ ਕਰ ਮਾੜਾ ਮੋਟਾ ਮਨ ਇੱਧਰ ਉੱਧਰ ਹੋ ਜਾਂਦਾ।
ਹੂੰ।
ਆਏ ਸੀ ਸਿੰਘਾਂ ਜਾਇਆ ਕਰ ਆਪਣੇ।
ਹੂੰ।
ਕਿ ਨਹੀਂ
ਇੰਨਾ ਦੂਰ ਨਾ ਜਾਇਆ ਕਰ ਬੀਬੀ ਅੱਛਾ ਸੀ ਸਿੰਘਾਂ ਤੇ ਜਾਇਆ ਹੀ ਬਸ ਮੁੜਿਆ ਹੀ।
ਹਾਂ ਇੱਥੇ ਜਾਏ ਜਾਊਂਗੀ ਪੁੱਤ।
ਦੇਖ ਲੈ ਵਿਆਹ ਵਿਆਹ ਕਰੀ ਜਾਂਦੇ ਆ ਖਰਚੇ ਕਿੰਨੇ ਹੋ ਜਾਂਦੇ ਆ ਵਿਆਹ 'ਚ ਉਹ ਕੰਮ ਨਹੀਂ ਰਹੇ ਪਹਿਲਾਂ ਵਾਲੇ।
ਹੂੰ।
ਕੁਛ ਆਪ ਆਪਣੇ ਖਰਚੇ ਵਧਾਏ ਹੋਏ
ਵੀ ਪਹਿਲਾਂ ਵਿਆਹਾਂ ਦੇ ਵਿੱਚ ਐਕਣੇ ਹੁੰਦੇ ਤੇ ਵਿਆਹ ਕਿਆ ਕੁਛ ਅਲੱਗ ਤੋਂ ਹੀ ਹੁੰਦਾ ਤਾਂ ਵਿਆਹ 'ਚ।
ਵਿਆਹ ਇੱਕਣੇ ਹੁੰਦੇ ਤੇ ਆਪਣੇ ਘਰਾਂ ਦੇ ਵਿੱਚੇ ਘਰੇ ਜਾਨਣ ਨੂੰ ਬੁਲਾ ਕੇ ਰੋਟੀ ਪਾਣੀ ਖਵਾਉਂਦੇ ਤੇ ਕਿਹੜਾ ਪੈਲਸਾਂ ਕਰਦਾ ਤਾ ਕਿਹੜਾ ਕੁਛ ਕਰਦਾ ਤਾ ਖੇਸ ਵਿਛਾ ਦਿੰਦੇ ਤੇ ਲੈਣ ਮਜਬੂਰ ਸਿੱਧੇ ਉਹਦੇ ਕੋਲ ਜਨ ਬਿਠਾ ਲੈਣੇ ਰੋਟੀ ਪਾਣੀ।
ਹੂੰ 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 ਥੱਲੇ?
ਹਾਂ।
ਅੱਛਾ।
ਕੋਰਿਆਂ ਪਰ ਕੋਰੇ ਕਹਿੰਦੇ ਹੁੰਦੇ ਤੇ।
ਕਾਹ ਪਰ? ਕੋਰੇ ਕਿਆ ਹੁੰਦੇ ਆ?
ਕੋਰੇ ਖੇਸਾਂ ਨੂੰ ਕਹਿੰਦੇ ਹੁੰਦੇ
ਅੱਛਾ ਖੇਸਾਂ ਨੂੰ ਕੋਰੇ ਕਹਿੰਦੇ ਹੁੰਦੇ ਨੇ
ਮਨਿੰਦਰ
ਕੋਰਿਆਂ ਪਰ
ਗੱਡਿਆਂ ਜਾਂਦੀ ਹੁੰਦੀ ਸੀ ਹੈ?
ਮਾੜੇ ਪੱਖਾ ਲਾ ਦੇ ਪੁੱਤ
ਹੈਂ ਗੱਡਿਆਂ ਵਿੱਚ ਗੱਡਿਆਂ ਪਰ ਆਏ ਕਰਦੇ ਤੇ ਨਾਨਕ ਛੱਕ ਲਾਉਣ।
ਗੱਡਿਆਂ 'ਚ ਕਿਵੇਂ? ਨਾਨਕੇ ਅੱਛਾ।
ਨਾਨਕੇ। ਗੱਡੇ ਹੁੰਦੇ ਤੇ।
ਜ਼ਿਆਦਾ ਨਾ ਜਦ ਤੱਕ ਗੱਡੇ ਹੁੰਦੇ ਤੇ।
ਹਾਂ ਹਾਂ ਗੱਡਿਆਂ ਪਰ ਜਾਂ
ਵੀ ਤੇਰੀ ਹੈਂ ਹੁਣ ਤੂੰ ਆਇਆ ਆਇਆ ਡੈਡੀ ਤੈਨੂੰ ਲੈਣ ਗਿਆ ਗੱਡੇ 'ਚ ਗਿਆ ਤਾਂ ਜੀ?
ਗੱਡੇ ਪਰ ਮੇਰੇ ਨਾਨਕੇ ਆਏ ਤੇ।
ਨਾਨਕੇ ਤਾਂ ਆਏ ਤੇ ਉਹ ਤਾਂ ਤੇਰੇ ਉੱਥੇ ਆਏ ਤੇ ਵੀ ਵੀ ਨਾਨਕੇ ਸਾਡੇ।
ਨਾ ਨਾ ਉਹ ਤਾਂ ਗੱਡੀ ਤੀ ਗੱਡੀਆਂ ਤੀ।
ਜਦ ਤੱਕ ਗੱਡੀਆਂ ਤੀਆਂ।
ਹਾਂ
ਫਿਰ ਤੇ ਤੇ ਫਿਰ ਉੱਥੇ ਗੱਡੇ ਕਿਵੇਂ ਆ ਗਏ ਜਾਂ ਗੱਡੀਆਂ ਦੀਆਂ
ਉਹ ਨਹੀਂ ਫਿਰ ਥੋੜਾ ਥੋੜਾ ਬਿਹਾਰ ਵੱਧਦਾ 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 ਫਿਰ ਵੱਧ ਗਿਆ।
ਜਦ ਗੱਡੇ ਹੁੰਦੇ ਤੇ ਕਿ ਗੱਡੀਆਂ ਹੁੰਦੀਆਂ ਤੀਆਂ ਗੱਡੀਆਂ
ਹਾਂ ਗੱਡੇ ਹੁੰਦੇ ਤੇ। ਗੱਡੀਆਂ ਵੀ ਥੀਆਂ ਦੁਨੀਆਂ ਹੁੰਦੀਆਂ ਤੀਆਂ ਗੱਡੀਆਂ ਵੀ
ਡੈਡੀ ਡੈਡੀ ਗੱਡੀ ਲੈ ਕੇ ਗਿਆ ਤਾਂ?
ਹਾਂ।
ਕਿਹੜੀ?
ਮੈਨੂੰ ਕਿਆ ਪਤਾ ਕਿਹੜੀ ਤੇ
ਨਹੀਂ ਕਿਹੜੀ ਦੀ ਵੈਨ ਤੀ ਕਿਹੜੀ ਦੀ?
ਦੁਨੀਆਂ ਗੱਡੀਆਂ।
ਉਹ ਅਸੀਂ ਜਿਹੜੀ ਕੱਲ ਪਰਸੋਂ ਇੱਕ ਗੱਡੀ ਖੜੀ ਨਹੀਂ ਸੀ।
ਮਰੂਤੀ। ਅੰਬੈਸਡਰ।
ਹਾਂ ਉਹ ਪੁਰਾਣੇ ਜਿਹੇ ਰਿਵਾਜ।
ਪੁਰਾਣੇ ਰਿਵਾਜ।
ਅੰਬੈਸਡਰ।
ਹਾਂ
ਅੱਛਾ ਡੈਡੀ ਤੇ ਕੀ ਆਦਾ ਹੈ? ਕਿਹੜੀ ਦੀ ਕਾਲੇ ਰੰਗ ਦੀ?
ਹੈ ਨਾ ਨਾ ਕਾਲੇ ਦੀ ਕਿੱਥੇ ਕਿਆ ਪਤਾ ਹੁਣ
ਕਾਲੇ ਰੰਗ ਦੀ ਸੀ ਗੱਡੀ?
ਚਿੱਟੇ ਦੀ ਤੇ।
ਇੰਨੀ ਦੇਰ ਦਾ ਕੋਈ ਯਾਦ ਰਹਿੰਦਾ 50 ਸਾਲ ਹੋ ਗਏ
ਨਹੀਂ ਬੀਬੀ ਤੇਰਾ ਵਿਆਹ ਹੈ ਤਾਂ ਤੇਰੇ ਯਾਦ ਹੋਣਾ ਚਾਹੀਦਾ ਹੈ।
ਲੈ
ਜਾਂ ਤਾਂ ਸਿੰਪਲ
ਅਰੇ ਚ ਹੁੰਦਾ ਤਾਂ।
ਹਾਂ ਹੱਥ ਪੈਰ ਲਕੋ ਦਿੰਦੇ ਤੇ।
ਹਾਂ।
ਬਾ ਇੱਕ ਸਿਰ ਪਰ ਚੁੰਨੀ ਹੁੰਦੀ ਤੀ ਦੂਸਰਾ ਚਾਦਰੇ ਚਾਦਰਾ ਵੀ ਨਾਨਕੇ ਲਿਆਉਂਦੇ ਹੁੰਦੇ ਤੇ ਲੁਕਾਉਣੇ ਨੂੰ ਹੂੰ
ਬਸ ਜਦ ਵੀ ਸੋਨਾ ਸਾਨਾ ਵੀ ਪਾਉਂਦੇ ਹੁੰਦੇ ਤੇ। ਜਦ ਤਾਂ ਸੋਨੇ ਦਾ ਰਿਵਾਜ ਬਹੁਤ ਆ।
ਸਿਉਣਾ ਪਾਉਂਦੇ ਤੇ ਜਦ ਤੱਕ 200 ਰੁਪਏ ਦੀਆਂ ਬਾਲੀਆਂ ਦੀਆਂ
ਉਹ 200 ਰੁਪਏ ਵੀ ਬਹੁਤ ਔਖਾ ਤਾ ਨਾ।
ਹੁਣ ਦੇਖ ਲੈ ਹੁਣ ਤਾਂ 2 ਲੱਖ ਨਾਲ ਵੀ ਬੰਦੇ ਦਾ
ਹੁਣ ਕਿੰਨਾ ਮਹਿੰਗਾ ਹੋ ਗਿਆ।
ਹੁਣ ਤਾਂ ਇੱਕ ਲੱਖ ਪੰਦਰਾਂ ਹਜ਼ਾਰ ਤੋਲਾ ਹੋ ਗਿਆ।
ਮੈਨੂੰ ਪਾਈਆਂ ਤੇ 200 ਦੀਆਂ ਮੁਫਤ ਦੀਆਂ ਖੈੜ ਤੇ ਲਿਆਉਂਦੇ ਤੇ ਅਸੀਂ ਸਿਉਣਾ।
ਅੱਛਾ।
ਨਾ ਤਾਂ ਹੁਣ ਉਹ ਜਿਹਾ।
ਹੋਣਾ ਹੀ ਨਾ ਉਹ ਜੀ ਰੱਖ
ਤੇ ਹੁਣ ਕਿਆ ਕਰਨਾ ਬੀਬੀ? ਹੁਣ ਜਾਣਾ ਹੈ ਕੱਪੜੇ ਲੈਣ ਕਾ ਸਵੇਰੇ ਜਾਣਾ ਦੱਸੋ ਮੈਨੂੰ।
ਸਵੇਰ ਨੂੰ ਚੱਲੂਗੇ ਆਪਾਂ ਹੁਣ ਤਾਂ ਰਾਤ ਹੈ।
ਹਾਂ ਹਾਂ ਬਈ ਚੱਲ।
ਹੂੰ।
ਸਵੇਰੇ ਦਵਾ ਦੇ ਚਾਰ ਚਾਰ ਪੰਜ ਪੰਜ ਹਜ਼ਾਰ
ਚੱਲ ਕੋਈ ਨਹੀਂ ਦਵਾ ਦੂੰਗੇ ਜਿਹੜਾ ਬਈ ਬਈ ਵੀਹ ਪੰਜਾਹ ਰੁਪਏ ਦੇ ਲੈਣੇ ਦਾ ਤੇਰੀ ਮੰਮੀ ਕੱਲ ਨੂੰ ਕਹਿੰਦੀ ਆ।
ਪਾਪਾ ਅੱਜ ਅੱਜ।
ਇਹਨਾਂ ਨੂੰ ਦਵਾ
ਪਤਾ ਕਿਆ ਹੈ ਪੁੱਤ ਦਿਨ ਚ ਕੱਪੜਾ ਲੈ ਹੁੰਦਾ ਨਿਆਣੇ ਦਾ ਵੀ ਦੇਖ
ਨਹੀਂ ਅੱਜ।
ਜੇ ਤਾਂ ਮੈਨੂੰ ਸਵਾਤੇ ਜੇ ਨਿਆਣਿਆਂ ਨੂੰ ਦਿੱਤੇ ਆਪਣੇ ਨਿਆਣਿਆਂ ਨੂੰ ਢੱਕ।
ਬਸ। ਬਸ ਪਹਿਲਾਂ ਤੂੰ ਤੈਨੂੰ ਅਸੀਂ ਦੇ ਤੇ ਉਵੇਂ ਨਿਆਣਿਆਂ ਨੇ ਪਾ ਲਏ ਬਸ।
ਹਾਂ
ਹਨਾ ਕਹਿੰਦਾ
ਨਿਆਣਿਆਂ ਦਾ ਦਿਲ
ਆਹ ਸੁਣ ਲਾ ਕਹਿੰਦਾ ਪਹਿਲਾਂ ਮੈਂ ਪਹਿਲਾਂ ਮੈਂ ਕਹਿੰਦਾ ਉੱਡੂ ਜਾ
ਠੀਕ ਆ?
ਨਹੀਂ ਪਾਪਾ ਅੱਜ।
ਬੋਲ ਤੂੰ ਕਿਆ ਕਹਿਣਾ ਲੈਣੇ ਕੱਪੜੇ?
ਲੈ
ਹਾਂ।
ਦੱਸ ਦੇ ਦੱਸ ਦੇ।
ਚਲੋ ਬਾਕੀ ਕੋਈ ਗੱਲ ਨਹੀਂ ਹੁਣ ਬਾਕੀ ਪ੍ਰੋਗਰਾਮ ਮਨਿੰਦਰ ਪਤਾ ਕਿਆ ਗੱਲ ਆ? ਆਪਾਂ ਵੀ ਥੋੜਾ ਜਿਹਾ ਲੇਟ ਆ ਪੁੱਤ ਹਨੇਰਾ ਹੋ ਗਿਆ।
ਪਲੀਜ਼।
ਠੀਕ ਹੈ ਨਾ?
ਨਾਲੇ ਰਾਤ ਨੂੰ ਨਾ ਪੁੱਤ ਕੱਪੜੇ ਹੋਰ ਦਿਖਦੇ ਦਿਨ ਚ ਆਪਾਂ ਸੌ ਦੇਖਣਾ ਐ ਥੋੜੀ ਵੀ ਇੱਕੋ ਦੁਕਾਨ ਤੇ ਹਨਾ ਹਾਂ।
ਹੂੰ। ਇੱਕੋ ਦੁਕਾਨ 'ਚ ਨਹੀਂ ਘੁੰਮ ਹੋਣਾ ਦੋ ਚਾਰ ਦੁਕਾਨਾਂ ਤਾਂ ਦੇਖਣੀ ਪੈਣੇ ਆ।
ਤੇਰੇ ਪਟਕੇ ਵੀ ਲੈਣੇ ਉਹ ਵੀ ਦੁਕਾਨਾਂ ਬੰਦ ਹੋ ਜਾਣੀਆਂ ਮੈਂ ਤੈਨੂੰ ਦੋ ਪਟਕੇ ਲਿਆ ਕੇ ਦੇਣੇ ਆ।
ਹੂੰ।
ਤੈਂ ਹੁਣ ਟੋਪੀ ਤਾਂ ਲੈਣੀ ਨਹੀਂ ਇੰਨੀ ਠੰਡ ਵਿੱਚ ਛੇਤੀ। ਮੈਨੂੰ ਪਤਾ ਤੁਸੀਂ ਤਾਂ ਐ ਨਾ ਗੂੜੇ ਠੰਡ ਵਿੱਚ ਵੀ ਨਹੀਂ ਜਾ ਕੇ ਲੈਂਦੇ ਟੋਪੀਆਂ। ਤੈਨੂੰ ਪਟਕੇ ਹੀ ਲਿਆ ਦੇਣੇ ਮੈਂ ਦੋ
ਪਟ ਕੇ ਲੈਣੇ ਆ।
ਠੀਕ ਆ ਵਧੀਆ ਜਿਹੇ ਰੰਗ 'ਚ ਦੋ ਪਟਕੇ ਲਿਆ ਦੂੰਗਾ।
ਠੀਕ।
ਤੇ ਬਾਕੀ ਚਲੋ ਠੀਕ ਆ ਜੀ। ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ।
ਨੀ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ ਜੀ।
ਨੀ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨੀ।